ਇਹਨਾਂ ਦੇ ਬੇਟੇ ਦੇ ਵਿੱਚ ਉੱਨੀ ਤਰੀਕ ਨੂੰ ਗੱਡੀ ਮਾਰ ਕੇ ਨਾਮਾਲੂਮ ਨਾਮ ਨੇਮ ਤੋਂ ਬਿਨਾਂ ਗੱਡੀ ਆਈ ਟਵੰਟੀ ਗੱਡੀ ਦਿੱਲੀ ਨੰਬਰ ਮਾਰ ਕੇ ਭੱਜ ਗਈ ਜੀ। ਅੱਜ ਤੱਕ ਕੋਈ ਐਫ ਆਈ ਆਰ ਦਰਜ ਨਹੀਂ ਹੋਈ। ਤਿੰਨ ਤਰੀਕ ਨੂੰ, ਉੱਨੀ ਤਰੀਕ ਤੋਂ ਬਾਅਦ ਤਿੰਨ ਤਰੀਕ ਨੂੰ ਐਫ ਆਈ ਆਰ ਦਰਜ ਹੋ ਰਹੀ ਹੈ ਇਹਨਾਂ ਦੇ ਬੱਚੇ ਦੀ ਜੀ। ਅਸੀਂ ਫੁੱਲ ਟ੍ਰੀਟਮੈਂਟ ਕਰਾ ਰਹੇ ਹਾਂ, ਕੋਈ ਪ੍ਰਸ਼ਾਸਨ ਦਾ ਬੰਦਾ ਉੱਥੇ ਜਾ ਕੇ ਖਬਰਸਾਰ ਬਿਆਨ ਤੱਕ ਨਹੀਂ ਲੈਣ ਗਿਆ ਇਹਨਾਂ ਦੀ ਫੈਮਿਲੀ ਦੇ ਜੀ।
ਹੁਣ ਜੇ ਕਿਸੇ ਅਫਸਰ ਦਾ, ਪੁਲਿਸ ਵਾਲੇ ਦਾ, ਕੋਈ ਤਕੜੇ ਬੰਦੇ ਦਾ ਜਵਾਕ ਹੁੰਦਾ ਨਾ, ਘੰਟੇ ਦੇ ਵਿੱਚ ਵਿੱਚ ਅੰਦਰ ਮਾਰਦੇ ਆ। ਹੁਣ ਵੀਹ ਦਿਨ ਤਾਂ ਪਹਿਲਾਂ ਲੰਘੇ, ਹਲੇ ਹੋਰ ਟਾਈਮ ਭਾਲਦੇ ਨੇ ਯਾਰ।
ਮੁੱਖ ਮੰਤਰੀ ਪੰਜਾਬ ਹੈ।
ਤੇ ਲਗਭਗ ਤੇਰਾਂ ਦਿਨ ਹੋ ਗਏ ਅੱਜ ਤੇ ਬੇਟੇ ਦੀ ਇਲਾਜ ਦੇ ਦੌਰਾਨ ਅੱਜ ਮੌਤ ਹੋ ਗਈ। ਅੱਜ ਤੱਕ ਵੀ ਜਿਹੜਾ ਪਰਚਾ ਹੈ ਉਹ ਦਰਜ ਨਹੀਂ ਕਰਿਆ ਗਿਆ ਗੱਡੀ ਦੇ ਖਿਲਾਫ, ਨਾ ਡਰਾਈਵਰ ਦੇ ਖਿਲਾਫ।
ਇਹਨਾਂ ਦਾ ਦੋਸ਼ ਹੈ ਕਿ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਕਾਰਵਾਈ ਕਰ ਰਹੇ ਹਾਂ ਸਰ। ਜਿਹੜਾ ਫੋਨ ਨੰਬਰ ਕਢਾਇਆ ਸੀ, ਦਿੱਲੀ ਦਾ ਐਡਰੈਸ ਨਿਕਲਿਆ, ਉਹਤੇ ਫੋਨ ਨੰਬਰ ਸੀ ਜਿਹੜਾ, ਉਹਤੇ ਮੇਰੀ ਕਾਲਾਂ ਦੇਖੋ, ਵੀਹ ਤਰੀਕ ਦੀਆਂ ਮੇਰੇ ਕਾਲਾਂ ਲੱਗੀਆਂ ਹੋਈਆਂ ਨੇ, ਦੱਸੋ ਨਹੀਂ ਹੈਗੀਆਂ। ਮੈਂ ਅਸਤੀਫਾ ਦੇਣ ਨੂੰ ਤਿਆਰ ਹਾਂ। ਉਹ ਬੰਦੇ ਦਾ ਐਡਰੈਸ, ਉਹਦੇ ਕੋਲ ਗੱਡੀ ਨਹੀਂ ਹੈਗੀ, ਉਹ
ਕੀ ਹੈ ਵੀਰ ਜੀ, ਕੀ ਮਾਮਲਾ ਕੀ ਹੈ?
ਇਹਨਾਂ ਦਾ ਬੇਟਾ ਸੀਗਾ ਜੀ ਆ ਜਸ਼ਨਪ੍ਰੀਤ ਸਿੰਘ, ਪਿੰਡ ਕੱਕੜਾਲ ਤੋਂ, ਠੀਕ ਹੈ ਜੀ। ਇਹ ਪਿੰਡ ਕੱਕ ਇਹ ਪਿੰਡ ਕੱਕੜਾਲ ਤੋਂ ਨੇ ਜੀ।
ਫੇਰ ਹੀ ਗੱਲ ਕਰਾਂਗੇ ਨਾ।
ਇਹਨਾਂ ਦੇ ਬੇਟੇ ਦੇ ਵਿੱਚ ਉੱਨੀ ਤਰੀਕ ਨੂੰ ਗੱਡੀ ਮਾਰ ਕੇ ਨਾਮਾਲੂਮ ਨਾਮ ਨੇਮ ਤੋਂ ਬਿਨਾਂ ਗੱਡੀ ਆਈ ਟਵੰਟੀ ਗੱਡੀ ਦਿੱਲੀ ਨੰਬਰ ਮਾਰ ਕੇ ਭੱਜ ਗਈ ਜੀ। ਅੱਜ ਤੱਕ ਕੋਈ ਐਫ ਆਈ ਆਰ ਦਰਜ ਨਹੀਂ ਹੋਈ। ਤਿੰਨ ਤਰੀਕ ਨੂੰ, ਉੱਨੀ ਤਰੀਕ ਤੋਂ ਬਾਅਦ ਤਿੰਨ ਤਰੀਕ ਨੂੰ ਐਫ ਆਈ ਆਰ ਦਰਜ ਹੋ ਰਹੀ ਹੈ ਇਹਨਾਂ ਦੇ ਬੱਚੇ ਦੀ ਜੀ। ਅਸੀਂ ਫੁੱਲ ਟ੍ਰੀਟਮੈਂਟ ਕਰਾ ਰਹੇ ਹਾਂ, ਕੋਈ ਪ੍ਰਸ਼ਾਸਨ ਦਾ ਬੰਦਾ ਉੱਥੇ ਜਾ ਕੇ ਖਬਰਸਾਰ ਬਿਆਨ ਤੱਕ ਨਹੀਂ ਲੈਣ ਗਿਆ ਇਹਨਾਂ ਦੀ ਫੈਮਿਲੀ ਦੇ ਜੀ। ਘਰੋਂ ਜਾ ਕੇ ਨਾਰਮਲੀ ਆ ਗਏ। ਅੱਜ ਆ ਪਰਿਵਾਰ ਦੀ ਹਾਲਤ ਇੰਨੀ ਮੰਦੀ ਹੈ, ਸਾਨੂੰ ਬੱਚਾ ਉਰੇ ਲਿਆ ਕੇ ਰੋਡ ਦੇ ਉੱਪਰ ਪਾਉਣਾ ਪੈ ਗਿਆ ਜੀ।
ਦਿਹਾੜੀ ਕਰਦਾ ਜੀ।
ਦੱਸੋ, ਦਿਹਾੜੀਦਾਰ ਬੰਦੇ ਨੇ, ਇਹਨਾਂ ਦਾ ਕੌਣ ਹੈ ਜੀ ਅੱਗੇ ਪਿੱਛੇ?
ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਸਾਨੂੰ ਬੱਚੇ ਦਾ ਇਨਸਾਫ ਮਿਲੇ। ਕੋਈ ਦੱਸੋ ਕੇਸ ਨਹੀਂ ਕਰਨਾ, ਸਾਨੂੰ ਬੱਚੇ ਦਾ ਇਨਸਾਫ ਮਿਲਣਾ ਚਾਹੀਦਾ ਜੀ।
ਕੀ ਗੱਲਬਾਤ ਹੋਈ?
ਇਨਸਾਫ ਮਿਲ ਜੇ ਮੈਂ ਤਾਂ ਜੀ ਮੇਰੇ ਜਵਾਕ ਦਾ। ਦੇ ਲੋ ਕਿੰਨਾ ਸੋਹਣਾ ਸੀਗਾ ਮੇਰਾ ਜਵਾਕ, ਗਾਲ ਕੇ
ਇਹਨੂੰ ਕੀ ਪਤਾ ਲੱਗੂ ਵੀਰੇ? ਬਾਈ ਯਾਰ ਸਾਨੂੰ ਸਾਨੂੰ ਆ ਵੀਰੇ ਦੇਖ, ਮੇਰੀ ਗੱਲ ਸੁਣ, ਜੇ ਕਿਸੇ ਅਫਸਰ ਦਾ, ਪੁਲਿਸ ਵਾਲੇ ਦਾ, ਕੋਈ ਤਕੜੇ ਬੰਦੇ ਦਾ ਜਵਾਕ ਹੁੰਦਾ ਨਾ, ਘੰਟੇ ਦੇ ਵਿੱਚ ਵਿੱਚ ਅੰਦਰ ਮਾਰਦੇ ਆ। ਹੁਣ ਵੀਹ ਦਿਨ ਤਾਂ ਪਹਿਲਾਂ ਲੰਘੇ, ਹਲੇ ਹੋਰ ਟਾਈਮ ਭਾਲਦੇ ਨੇ ਯਾਰ। ਠੀਕ ਆ, ਮੇਰੀ ਗੱਲ ਸੁਣੋ, ਆ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਨਹੀਂ ਉੱਠਣ ਲੱਗੇ ਵੀਰੇ। ਐਡੀ ਛੇਤੀ ਨਹੀਂ
ਇਹ ਜੀ ਪਿਛਲੇ ਦਿਨਾਂ ਦੇ ਵਿੱਚ ਪਿੰਡ ਕੱਕੜਾਲ ਤੋਂ ਪੰਦਰਾਂ ਸਾਲ ਦਾ ਮੁੰਡਾ, ਗਰੀਬ ਪਰਿਵਾਰ ਦੇ ਵਿੱਚੋਂ, ਦਲਿਤ ਸਮਾਜ ਦੇ ਵਿੱਚੋਂ, ਉਹਦਾ ਇੱਕ ਗੱਡੀ ਐਕਸੀਡੈਂਟ ਕਰ ਗਈ ਸੀ ਤੇ ਲਗਭਗ ਤੇਰਾਂ ਦਿਨ ਹੋ ਗਏ ਅੱਜ ਤੇ ਬੇਟੇ ਦੀ ਇਲਾਜ ਦੇ ਦੌਰਾਨ ਅੱਜ ਮੌਤ ਹੋ ਗਈ। ਅੱਜ ਤੱਕ ਵੀ ਜਿਹੜਾ ਪਰਚਾ ਹੈ ਉਹ ਦਰਜ ਨਹੀਂ ਕਰਿਆ ਗਿਆ ਗੱਡੀ ਦੇ ਖਿਲਾਫ, ਨਾ ਡਰਾਈਵਰ ਦੇ ਖਿਲਾਫ। ਅਸੀਂ ਸਾਰੇ ਇਨਸਾਫ ਲੈਣ ਲਈ ਅੱਜ ਕੱਕੜਾਲ ਚੌਂਕ ਦੇ ਵਿੱਚ ਬੈਠੇ ਹਾਂ। ਜਦੋਂ ਤੱਕ ਗ੍ਰਿਫਤਾਰੀ ਨਾ ਹੋ ਜੇ ਕਾਤਲਾਂ ਦੀ, ਉਦੋਂ ਤੱਕ ਅਸੀਂ ਇੱਥੋਂ ਉੱਠਾਂਗੇ।
ਉੱਠਣਾ ਨਹੀਂ। ਪੰਜਾਬ ਪੁਲਿਸ ਇਹ ਕਹਿ ਰਹੀ ਆ ਵੀ ਅਸੀਂ ਨੇ ਹੋਰ ਟਾਈਮ ਚਾਹੀਦਾ, ਵੀ ਅਸੀਂ ਦਿੱਲੀ ਜਾ ਕੇ ਬੰਦਾ ਫੜਾਂਗੇ। ਕਾਂਡ ਕੱਕੜਾਲ ਹੁੰਦਾ, ਧੂਰੀ ਦੇ ਵਿੱਚ ਹੁੰਦਾ। ਹੁਣ ਇਹ ਦੁਬਾਰੇ ਦਿੱਲੀ ਜਾਣਗੇ।
ਹੁਣ ਟਾਈਮ ਮੰਗਦੇ ਨੇ।
ਵੀਹ ਦਿਨ ਪਹਿਲਾਂ ਦਿੱਲੀ ਨਹੀਂ ਦਿਖੀ, ਵੀਹ ਵੀਹ ਪੱਚੀ ਦਿਨ ਪਹਿਲਾਂ ਦਿੱਲੀ ਨਹੀਂ ਦਿਖੀ ਇਹਨਾਂ ਨੂੰ, ਇਹ ਅੱਜ ਦਿੱਲੀ।
ਕੀ ਇਹ ਰੋਸ ਪ੍ਰਗਟ ਹੋ ਰਿਹਾ, ਕੀ ਗੱਲ ਲੱਗੀ ਆ?
ਉੱਨੀ ਤਰੀਕ ਨੂੰ ਐਕਸੀਡੈਂਟ ਹੋਇਆ ਸਰ, ਰੁਕਾ ਆਇਆ ਸਾਡੇ ਕੋਲ ਵੀਹ ਨੂੰ ਵੀਹ ਨੂੰ ਦੇ ਫਾਦਰ ਦਾ ਬਿਆਨ ਲਿਖ ਲਿਆ ਸੀ। ਉਹਦੇ ਇਹ ਕਹਿੰਦੇ ਵੀ ਅਸੀਂ ਗੱਡੀ ਦਾ ਐਡਰੈਸ ਪੂਰਾ ਕਰਕੇ ਫਿਰ ਲਿਖਾਵਾਂਗੇ ਬਿਆਨ। ਤਿੰਨ ਤਰੀਕ ਨੂੰ ਸਾਡੇ ਕੋਲ ਦੁਬਾਰੇ ਆਏ ਨੇ ਜੀ, ਇਹ ਤਿੰਨ ਨੂੰ ਐਫ ਆਈ ਆਰ ਕਰਤੀ ਸੀ। ਅੱਜ ਇੱਕ ਸੌ ਛੇ ਦਾ ਵਾਧਾ ਕਰਤਾ ਜੀ ਅੱਜ ਤੜਕੇ, ਜਦੋਂ ਸਾਨੂੰ ਰੁਕਾ ਆਇਆ ਇੱਥੋਂ ਪੋਸਟਮਾਰਟਮ ਦਾ।
ਇਹਨਾਂ ਦਾ ਦੋਸ਼ ਹੈ ਕਿ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਕਾਰਵਾਈ ਕਰ ਰਹੇ ਹਾਂ ਸਰ। ਜਿਹੜਾ ਫੋਨ ਨੰਬਰ ਕਢਾਇਆ ਸੀ ਦਿੱਲੀ ਦਾ ਐਡਰੈਸ ਨਿਕਲ ਰਿਹਾ, ਉਹਤੇ ਫੋਨ ਨੰਬਰ ਸੀ ਜਿਹੜਾ, ਉਹਤੇ ਮੇਰੇ ਕਾਲਾਂ ਦੇਖੋ, ਵੀਹ ਤਰੀਕ ਦੀਆਂ ਮੇਰੇ ਕਾਲਾਂ ਲੱਗੀਆਂ ਹੋਈਆਂ ਨੇ, ਦੱਸੋ ਨਹੀਂ ਹੈਗੀਆਂ। ਮੈਂ ਅਸਤੀਫਾ ਦੇਣ ਨੂੰ ਤਿਆਰ ਹਾਂ। ਉਹ ਬੰਦੇ ਨਾਲ ਐਡਰੈਸ, ਉਹਦੇ ਕੋਲ ਗੱਡੀ ਨਹੀਂ ਹੈਗੀ, ਉਹ ਕੋਲ ਮੇਰੇ ਕੋਲ ਕੋਈ।
ਚਲੋ।